ਬਹੁਤ ਔਖਾ, ਬਹੁਤ ਔਖਾ ਜੀ ਗੱਲ ਕਰਨੀ ਵੀ, ਕਿਉਂਕਿ ਉਹਨਾਂ ਦੀ ਪਤਨੀ ਆ, ਨਹੀਂ ਬੋਲਿਆ ਜਾਂਦਾ। ਉਹ ਤੁਸੀਂ ਮਾਂ ਦੇਖ ਸਕਦੇ ਹੋ। ਕਿਵੇਂ ਹੋਇਆ ਭੈਣੇ ਸਾਰਾ?
ਪਤਾ ਨਹੀਂ ਬਈ ਕਿਵੇਂ ਹੋਇਆ। ਰੋਟੀ ਖਾ ਕੇ ਭੱਗ ਗਿਆ ਬਸ, ਆਏ ਹੀ ਨਹੀਂ, ਬਿਨਾਂ ਦੱਸੇ ਗਿਆ, ਦੱਸ ਕੇ ਵੀ ਨਹੀਂ ਗਿਆ।
ਸਮਝ ਨਹੀਂ ਆਉਂਦੀ, ਮਤਰੀ ਲੱਗ ਗਈ। ਮਸਾਂ ਮੇਰਾ ਇੱਕ ਚਿਰਾਗ ਪਹਿਲਾਂ ਬੁਝ ਗਿਆ, ਉਹਦਾ ਛੋਟਾ ਸੀ, ਚੱਲ ਵਗ ਗਿਆ। ਜਰ ਲਿਆ ਕੜੀ ਵਰਗੇ ਨੂੰ, ਕਿਵੇਂ ਜਰਾਂ ਇਹਨੂੰ, ਕਿਵੇਂ ਤੋਰਾਂ,
ਬਹੁਤ ਔਖਾ ਹੋ ਗਿਆ।
ਕਿਵੇਂ ਤੋਰਾਂ? ਪੁੱਤ ਮਾਵਾਂ ਨੂੰ ਤੋਰ ਕੇ ਜਾਂਦੇ ਨੇ, ਮਾਂ ਬੈਠੀ ਪੁੱਤ ਨੂੰ ਕਿਵੇਂ ਤੋਰੂਗੀ?
ਨਹੀਂ, ਜਾਨ ਉੱਥੇ ਚਲੀ ਗਈ ਜਾਂ ਹਸਪਤਾਲ?
ਪਤਾ ਨਹੀਂ ਬਈ, ਥੱਲੇ ਪਿਆ ਸੀ ਮੈਂ ਜਦੋਂ ਗਈ ਆ ਤੇ ਝਾੜੀਆਂ 'ਚ।
ਤਾਂ ਚਲੋ, ਇਸ ਚੀਜ਼ ਦਾ ਤਾਂ ਮਾਤਾ ਮਲਾਲ ਰਹਿਣਾ ਹੀ ਹੋਣਾ ਵੀ ਜੇ ਮੈਨੂੰ ਕੱਲ ਕੋਲੇ ਹੁੰਦੀ ਤਾਂ ਸ਼ਾਇਦ ਮੈਂ ਰੋਕ ਲੈਂਦੀ ਜਾਣ ਤੋਂ।
ਆ ਗਈ ਸੀ ਮੈਂ। ਹਾਂ, ਮੈਂ ਕੀ ਰੋਕ, ਪਹਿਲਾਂ ਉਹਦੇ ਬਾਪ ਨੂੰ ਨਹੀਂ ਬਚਾ ਸਕੀ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਦੱਸ ਦਈਏ ਕਿ ਗਾਇਕ ਹਰਮਨ ਸਿੱਧੂ, ਜੋ ਇਸ ਪਿੰਡ ਦਾ ਵਾਸੀ ਸੀ, ਖੂਬਸੂਰਤ ਉਸਨੇ ਗੀਤ ਮਿਊਜ਼ਿਕ ਇੰਡਸਟਰੀ ਦੇ ਉੱਤੇ, ਬੀਤੀ ਰਾਤ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ। ਸੱਥਰ ਤੇ ਬੈਠੇ ਆ, ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਪਿੱਛੇ ਪਤਨੀ ਦਾ ਤੁਸੀਂ ਹਾਲ ਦੇਖ ਰਹੇ ਹੋ ਬਾਈ ਦੀ ਦਾ, ਬੱਚੇ ਆ ਛੋਟੇ ਛੋਟੇ, ਤਾਂ ਬਹੁਤ ਮੁਸ਼ਕਲ ਹੁੰਦਾ। ਕੋਸ਼ਿਸ਼ ਕਰਾਂਗੇ ਕਿ ਜੇ ਕੁਝ ਬੋਲ ਸਕਣ ਤੇ ਭੈਣੇ ਹਾਲਾਤ ਨਹੀਂ ਕਹਿ ਕੇ ਕੀ ਬਹੁਤ ਦੁੱਖ ਦੀ ਘੜੀ ਹੈ। ਕਿਵੇਂ ਹੋਇਆ ਭੈਣੇ ਸਾਰਾ?
ਪਤਾ ਨਹੀਂ ਬਈ ਕਿਵੇਂ ਹੋਇਆ। ਰੋਟੀ ਖਾ ਕੇ ਭੱਗ ਗਿਆ ਬਸ, ਆਏ ਹੀ ਨਹੀਂ, ਬਿਨਾਂ ਦੱਸੇ ਗਿਆ, ਦੱਸ ਕੇ ਵੀ ਨਹੀਂ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਆਈ 9 ਵਜੇ ਤਾਂ ਰੋਟੀ ਖਾਧੀ ਹੈ, 9:15, 9:30 ਅਸੀਂ ਸੌਂ ਗਏ, ਉਹਦੇ ਬਾਅਦ ਬਿਨਾਂ ਦੱਸੇ ਭੱਗ ਗਿਆ।
ਤੁਹਾਨੂੰ ਫਿਰ ਭੈਣੇ ਕਿੱਦਾਂ ਪਤਾ ਲੱਗਦਾ ਮਤਲਬ?
ਸਾਨੂੰ ਫੋਨ ਆਇਆ ਸੀ ਕਿਸੇ ਦਾ ਵੀ ਐਕਸੀਡੈਂਟ ਹੋ ਗਿਆ।
ਠੀਕ ਹੈ। ਨਹੀਂ, ਜਾਨ ਉੱਥੇ ਚਲੀ ਗਈ ਜਾਂ ਹਸਪਤਾਲ?
ਪਤਾ ਨਹੀਂ ਬਈ, ਥੱਲੇ ਪਿਆ ਸੀ ਮੈਂ ਜਦੋਂ ਗਈ ਆ ਤੇ ਝਾੜੀਆਂ 'ਚ।
ਤਾਂ ਚਲੋ, ਬਹੁਤ ਔਖਾ, ਬਹੁਤ ਔਖਾ ਜੀ ਗੱਲ ਕਰਨੀ ਵੀ, ਕਿਉਂਕਿ ਉਹਨਾਂ ਦੀ ਪਤਨੀ ਆ, ਨਹੀਂ ਬੋਲਿਆ ਜਾਂਦਾ। ਉਹ ਤੁਸੀਂ ਮਾਂ ਦੇਖ ਸਕਦੇ ਹੋ। ਇੱਕ ਕੋਸ਼ਿਸ਼ ਕਰਦੇ ਆ ਗੱਲਬਾਤ ਕਰਨੀ ਮਾਤਾ ਦੇ ਨਾਲ। ਤਾਂ ਹਾਲਾਂਕਿ ਬਹੁਤ ਔਖਾ ਹੈ ਗੱਲ ਕਰਨੀ, ਪਰ ਦਰਸ਼ਕ ਨੇ ਜਿਹੜੇ ਮਾਤਾ, ਮਾਫ ਕਰਨਾ ਕਿ ਤੁਹਾਡੇ ਨਾਲ ਇਸ ਵਕਤ ਗੱਲ ਕਰਨੀ ਪੈਂਦੀ ਹੈ, ਅਥਰੂ ਝੱਲੇ ਨਹੀਂ ਜਾਂਦੇ। ਉਹਦਾ ਮਤਲਬ ਕਿਵੇਂ ਹੁੰਦੀ ਹੈ ਸਾਰੀ ਘਟਨਾ? ਕਿਉਂਕਿ ਜਿਵੇਂ ਭੈਣ ਹੋਣਾ ਨੇ ਦੱਸਿਆ ਕਿ ਤੁਹਾਨੂੰ ਫੋਨ ਆਇਆ ਫਿਰ ਕਿਸੇ ਦਾ?
ਮੈਂ ਤਾਂ ਅੱਜ ਹੀ ਆਈ ਹਾਂ ਜੀ ਸਵੇਰੇ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਤਾਂ ਇੱਥੇ ਬਰਨਾਲੇ ਸੀ, ਉਦੋਂ ਮੇਰੇ ਫੋਨ ਤੇ ਕਈ 3-4 ਦਿਨ ਪਹਿਲਾਂ ਗੱਲ ਹੋਈ ਸੀ, ਕਹਿੰਦਾ ਮਾਂ ਮੈਂ ਮਾਨਸਾ, ਮੈਂ ਰੋਟੀ ਖਾਈ ਜਾਣਾ, ਫੇਰ ਫੋਨ ਲਾਉਣਾ। ਮੁੜ ਕੇ ਫੋਨ ਬੰਦ ਆਈ ਗਿਆ, ਲੱਗਿਆ ਨਹੀਂ। ਮੈਂ ਕਿਹਾ
ਅੱਛਾ, ਕੱਲਾ ਹੀ ਸੀਗਾ? ਕੱਲਾ ਹੀ ਸੀ ਪੁੱਤ ਤੁਹਾਡਾ ਜੀ?
ਮੇਰੇ ਕੱਲਾ ਤੇ ਇੱਕ ਪਹਿਲਾਂ ਛੋਟਾ ਗੁਜ਼ਰ ਗਿਆ ਸੀ।
ਅੱਛਾ, ਮੈਨੂੰ ਲੱਗਦੀ ਤੁਹਾਡੇ ਘਰ ਵਾਲਾ ਵੀ ਉਹਨਾਂ ਦੀ ਵੀ।
ਹਾਂ, ਹਾਂਜੀ, 1.5 ਸਾਲ ਹੀ ਹੋਏ,
ਤਾਂ ਇਹ ਤਾਂ ਮਾਤਾ ਜੀ ਪਰਿਵਾਰ ਤੇ ਕਹਿਰ ਵਾਲੀ ਗੱਲ ਆ, ਬਹੁਤ ਔਖਾ।
1.5 ਸਾਲ ਹੀ ਹੋਇਆ ਨਾ। ਉਹਦਾ ਸਬਰ ਕਰ ਲਿਆ ਤੀ, ਪੁੱਤ ਦਾ ਕਿਵੇਂ ਕਰਾਂ, ਸਮਝ ਨਹੀਂ ਆਉਂਦੀ।
ਠੀਕ ਹੈ,
ਮਤਰੀ ਲੱਗ ਗਈ ਮਸਾਂ ਮੇਰਾ ਇੱਕ ਚਿਰਾਗ ਪਹਿਲਾਂ ਬੁਝ ਗਿਆ, ਉਹਦਾ ਛੋਟਾ ਸੀ, ਚੱਲ ਵਗ ਗਿਆ। ਜਰ ਲਿਆ ਕੜੀ ਵਰਗੇ ਨੂੰ ਕਿਵੇਂ ਜਰਾਂ ਇਹਨੂੰ, ਕਿਵੇਂ ਤੋਰਾਂ, ਕਿਵੇਂ ਤੋਰਾਂ?
ਠੀਕ, ਬਹੁਤ ਔਖਾ ਹੁੰਦਾ,
ਪੁੱਤ ਮਾਵਾਂ ਨੂੰ ਤੋਰ ਕੇ ਜਾਂਦੇ ਨੇ, ਮਾਂ ਬੈਠੀ ਪੁੱਤ ਨੂੰ ਕਿਵੇਂ ਤੋਰੂਗੀ?
ਬਹੁਤ ਔਖਾ, ਬਿਲਕੁਲ।
ਮਾਪੇ ਬੈਠ ਪਹਿਲਾਂ ਪਿਓ ਵਗ ਗਿਆ, 1.5 ਸਾਲ ਹੋਇਆ। ਐਸਾ ਮੈਂ ਉਧਰੋਂ ਹੀ ਨਹੀਂ ਸੰਭਲੀ ਸੀ, ਲਾਸ਼ ਬਣੀ ਪਈ ਸੀ।
ਮਾਤਾ, ਇੰਨੇ ਲੋਕ ਪਿਆਰ ਕਰਦੇ ਸੀ ਪੁੱਤ ਨੂੰ, ਤਾਂ ਹੁਣ ਇੰਨੇ ਲੋਕ ਵੀ ਅੱਜ ਉਦਾਸ ਨੇ, ਦੂਰੋਂ ਨੇੜੇ ਪੰਜਾਬ, ਕੈਨੇਡਾ, ਸਾਰੇ ਪਾਸੇ ਉਹਨਾਂ ਦਾ ਦੁੱਖ ਮਨਾਇਆ ਜਾ ਰਿਹਾ। ਬਹੁਤ ਲਾਡਲਾ ਸੀ ਸਭ ਦਾ, ਤੁਹਾਡਾ ਵੀ ਲਾਡਲਾ ਸੀ।
ਉਹ ਤਾਂ ਮੈਂ ਬੜਾ ਔਖਾ ਦੇਖਿਆ ਸੀ ਮਸਾਂ, ਮੈਂ ਤਾਂ ਮੱਥੇ ਰਗੜ ਰਗੜ।
ਤੁਹਾਨੂੰ ਪਿਆਰ ਬਹੁਤ ਕਰਦਾ ਸੀ, ਤਸਵੀਰਾਂ ਸੀ।
ਬਹੁਤ ਕਰਦਾ ਤੇ ਪਿਆਰ ਤਾਂ ਵਾਧੂ ਸਾਰਿਆਂ ਨੂੰ ਹੀ, ਹਾਂ, ਪੋਤੀ ਨੂੰ ਵੀ, ਨੂੰਹ ਨੂੰ, ਸਾਰਿਆਂ ਨੂੰ ਕਰਦਾ।
ਠੀਕ ਹੈ। ਹੁਣ ਮਿਊਜ਼ਿਕ ਦੇ ਵਿੱਚ ਜਦੋਂ ਚੜ੍ਹਾਈ ਹੋਈ ਤਾਂ ਫਿਰ ਤੁਹਾਡਾ ਚਾਅ ਨਹੀਂ ਚੱਕਿਆ ਜਾਂਦਾ ਹੋਣਾ ਜਦੋਂ ਗਾਣੇ ਆਏ, ਹਿੱਟ ਹੋਇਆ ਸਾਰਾ ਕੁਝ।
ਹਾਂ, ਹਿੱਟ ਤਾਂ ਹੋ ਗਿਆ ਸੀ ਪੁੱਤ, ਠੀਕ ਹੈ ਸਰ, ਪੇਪਰ ਪਿਆਰ ਆਈ ਹੈ ਜਦੋਂ ਸਟਾਰ ਬਣ ਗਿਆ ਸੀ।
ਬਹੁਤ ਜ਼ਿਆਦਾ।
ਉਦੋਂ ਬਾਅਦ ਕਿਸਮਤ ਗੇੜਾ ਖਾ ਗਈ, ਬੱਚੇ ਲੈ ਗਿਆ ਥੱਲੇ।
ਠੀਕ। ਨਹੀਂ, ਉਦਾਂ ਹੁਣ ਤਾਂ ਬਿਲਕੁਲ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਗਿਆ ਸੀ, ਜਿੱਦਾਂ ਪਹਿਲਾਂ ਜੁੜ ਗਈਆਂ ਸੀ ਕਈ ਗੱਲਾਂ ਬਾਤਾਂ।
ਮੌਸਮ ਪਰ ਘਰੇ ਹੀ ਰਹਿੰਦਾ ਸੀ ਬਸ, ਕੱਲ ਹੀ ਹੋਣੀ ਲੈ ਗਈ। ਇਸ ਟਾਈਮ ਤੇ ਤਾਂ ਉਹ ਗਿਆ ਨਹੀਂ, ਇਸ ਟਾਈਮ ਨੂੰ ਤਾਂ ਘਰੇ ਆ ਜਾਂਦਾ ਸੀ 9 ਵਜੇ।
ਠੀਕ ਹੈ, ਗੱਲਬਾਤ ਕਰਦਾ ਰਹਿੰਦਾ ਸੀ ਤੁਹਾਡੇ ਨਾਲ।
ਹਾਂਜੀ, ਹਾਂ, ਮੈਂ ਪਹਿਲਾਂ ਕੱਲ ਆਉਂਦੀ ਸੀ, ਬੁਖਾਰ ਸੀ, ਲੱਤਾਂ ਤੋਂ ਨਹੀਂ ਤੁਰਿਆ ਜਾਂਦਾ ਸੀ।
ਪਰ ਇਸ ਚੀਜ਼ ਦਾ ਤਾਂ ਮਾਤਾ
ਉਹ ਜਿਹੜਾ ਨਹੀਂ, ਮੈਂ ਬਰਨਾਲੇ ਸੀ, ਬੇਟੀ ਤੇ ਚੰਡੀਗੜ੍ਹ ਆ ਇੱਥੇ।
ਉੱਥੇ ਤੁਹਾਡੀ ਬੇਟੀ ਹੈ ਜਾਂ ਕਿੱਦਾਂ? ਠੀਕ ਹੈ ਜੀ।
ਹਾਂਜੀ, ਮੈਂ ਭੈਣ ਕੋਲੇ ਸੀ, ਥੋੜਾ ਕੰਮ ਸੀ ਇਹਨਾਂ ਨੂੰ, ਆ ਗਈ ਸੀ ਮੈਂ।
ਇਸ ਚੀਜ਼ ਦਾ ਤਾਂ ਮਾਤਾ ਮਲਾਲ ਰਹਿਣਾ ਹੀ ਹੋਣਾ ਵੀ ਜੇ ਮੈਨੂੰ ਕੱਲ ਕੋਲੇ ਹੁੰਦੀ ਤਾਂ ਸ਼ਾਇਦ ਮੈਂ ਰੋਕ ਲੈਂਦੀ ਜਾਣ ਤੋਂ।
ਹਾਂ, ਮੈਂ ਕੀ ਰੋਕ, ਪਹਿਲਾਂ ਉਹਦੇ ਬਾਪ ਨੂੰ ਨਹੀਂ ਬਚਾ ਸਕੀ, ਉਹ ਵੀ ਉੱਠ ਕੇ ਕੁਰਸੀ ਤੋਂ ਅੰਦਰ ਆ ਗਈ, ਜਿਹੜੀ 2 ਵਜੇ ਤੱਕ ਉੱਥੇ ਬਹਿੰਦੀ ਸੀ, 10 ਵਜੇ ਨੂੰ ਆ ਗਈ ਅੰਦਰ, ਅੱਧੇ ਘੰਟੇ ਭਾਣਾ ਬੀਤ ਗਿਆ ਹੈ।
ਠੀਕ ਹੈ,
ਉਹ ਵੀ ਕੁਰਸੀ ਤੋਂ ਹੋ ਜਾ ਜਿਵੇਂ ਅੰਦਰ ਵਗ ਜਾ, ਫਿਰਦੀ ਰਹੀ, ਕੋਈ ਲੱਗੀ ਰਹੀ, ਕਮਲਿਆਂ ਵਾਂਗੂ ਤੁਰੀ ਫਿਰਦੀ ਰਹੀ, ਆ ਗਈ ਬਾਗੀ, ਵਗ ਜਾ ਕਰਾਂ ਮੈਡੀਕਲ ਤੇ, ਫੇਰ ਅੰਦਰ ਆ ਜਾ ਕਰਾਂ। ਹੈ ਬਚਾਉਣ ਵਾਲਾ ਤਾਂ ਉੱਪਰ ਬੈਠਾ, ਮੈਂ ਕਿੱਥੋਂ ਬਚਾ ਲੈਂਦੀ ਜਦੋਂ।
ਬਹੁਤ ਔਖਾ ਹੋ ਗਿਆ। ਪਰ ਮਾਤਾ ਇਹ ਗੱਲਾਂ ਦਾ ਸੱਚ ਤਾਂ ਆਉਂਦਾ ਨਹੀਂ ਹੋਣਾ ਵੀ ਕਦੇ ਹਜੇ 70 ਪਹਿਲਾਂ ਹੀ ਥੋੜਾ ਜਿਹਾ ਟਾਈਮ ਉੱਠਿਆ।
ਹਾਂਜੀ, ਤੀਜਾ ਸਫਰ ਆ ਮੇਰੇ ਘਰੇ, ਦੂਜਾ ਪਹਿਲੇ ਪੁੱਤ ਦਾ ਸਹੁਰੇ ਘਰ ਵੀ ਸੀ, ਛੋਟੇ ਸੀ।
ਠੀਕ ਹੈ, ਠੀਕ ਹੈ।
ਹਾਂਜੀ,
ਪਰ ਹੁਣ ਮਾਤਾ ਤੁਸੀਂ ਸਾਰੀਆਂ ਲੇਡੀਜ਼ ਹੀ ਰਹਿ ਗਈਆਂ, ਗੁਜ਼ਾਰਾ ਕਰਨਾ ਜਾਂ ਸਬਰ ਕਰਨਾ ਵੀ ਬਹੁਤ ਔਖਾ, ਕਿਉਂਕਿ ਘਰ ਦੇ ਵਿੱਚ ਮਰਦ ਤਾਂ ਹੋਣਾ।
ਉਹ ਜਿਹਨੇ ਦਿੱਤਾ ਦੁੱਖ ਉੱਪਰ ਬੈਠਾ, ਜਿਹੜੀ ਪ੍ਰੀਖਿਆ ਲੈ ਰਿਹਾ ਮੇਰੀ, ਉੱਪਰ ਬੈਠਾ ਹੈ, ਉਹ ਦਿਖਾਊਗਾ ਕੋਈ ਰਸਤਾ। ਸਬਰ ਤਾਂ ਹੁਣ ਰੁੱਗ ਨਿਕਲਦੇ ਆ ਕਲੇਜਿਆਂ ਦੇ। ਜਿਹੜੀ ਮਾਂ ਦਾ ਅੱਜ ਚਿਰਾਗ ਬੁਝ ਗਿਆ, ਜਿਹੜਾ ਸੁਹਾਗ ਉੱਜੜ ਗਿਆ, ਪੋਤੀ ਮੇਰੀ ਮਾਸੂਮ 6 ਸਾਲਾਂ ਦੀ, ਜਿਹਦਾ ਬਾਪ ਵਗ ਗਿਆ।
ਸਾਰੇ ਉਡੀਕਾਂ 'ਚ ਹੀ ਰਹੋਗੇ ਸਾਰੀ ਉਮਰ ਦਰਵਾਜ਼ਾ ਜਦੋਂ ਖੜਕ।
ਹਾਂਜੀ, ਰਹਾਂਗੇ। ਪਿਓ ਦਾ ਦੁੱਖ ਤਾਂ ਝੱਲ ਲੈ, ਸਬਰ ਕਰ ਲਿਆ ਤੀ।
ਨਹੀਂ ਮਾਂ, ਹੌਸਲਾ ਰੱਖੋ, ਬਹੁਤ ਔਖਾ ਸਾਡੇ ਲਈ ਵੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਹਾਂਜੀ, ਬੇਟੀ ਵੀ ਬੋਲੋਗੇ। ਚਲੋ, ਬਹੁਤ ਔਖਾ ਹੈ। ਖਿਆਲਾ ਕਲਾਂ ਮਾਨਸਾ ਦੇ ਵਿੱਚ ਪਹੁੰਚੇ ਹਾਂ ਤਾਂ ਹਰਮਨ ਸਿੱਧੂ ਮਸ਼ਹੂਰ ਗਾਇਕ ਸੀਗੇ। ਅੱਜ ਤੋਂ 10 ਕੁ ਸਾਲ ਪਹਿਲਾਂ ਉਹਨਾਂ ਦੀ ਇੱਕ ਐਲਬਮ ਆਉਂਦੀ ਹੈ ਪੇਪਰ ਜਾਂ ਪਿਆਰ, ਤਾਂ ਗੀਤ ਹਿੱਟ ਹੁੰਦੇ ਨੇ। ਤਾਂ ਇਹ ਸਾਰਾ ਪਰਿਵਾਰ ਅੱਜ ਦੁੱਖਾਂ ਦੇ ਵਿੱਚ ਹੈ। ਬੇਹੱਦ ਮਾੜੀ ਘਟਨਾ ਹੋਈ ਹੈ, ਸੜਕ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ ਹਰਮਨ ਸਿੱਧੂ ਦੀ। ਤਾਂ ਬੇਹੱਦ ਭਾਵੁਕ ਵੇਲਾ ਇਹ। ਤਸਵੀਰਾਂ ਤੁਹਾਨੂੰ Daily Post Punjabi ਤੇ ਲਾਈਵ ਦਿਖਾ ਰਹੇ ਹਾਂ। ਤਾਂ ਬਹੁਤ ਦੁੱਖ ਝੱਲਣਾ ਔਖਾ ਘਰ ਵਾਲੀ ਦਾ, ਬੱਚੀ ਦਾ। ਠੀਕ ਹੈ, ਓਕੇ। ਤਾਂ ਐਂਬੂਲੈਂਸ ਦੇ ਰਾਹੀਂ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਲਿਆਇਆ ਜਾ ਰਿਹਾ। ਹਾਲਾਂਕਿ ਦਿਖਾਉਣਾ ਬਹੁਤ ਔਖਾ ਸਾਡੇ ਲਈ ਵੀ ਬਹੁਤ ਔਖਾ ਇਹਨਾਂ ਤਸਵੀਰਾਂ ਨੂੰ, ਪਰ ਹਰਮਨ ਸਿੱਧੂ ਨੂੰ ਪਿਆਰ ਕਰਦੇ ਸੀਗੇ ਜਿਹੜੇ, ਤਾਂ ਬਹੁਤ ਔਖਾ ਹੈ ਇਹ ਸਾਰੇ ਸਮੇਂ 'ਚ ਤੁਹਾਨੂੰ ਬਿਆਨ ਕਰਨਾ। ਤਾਂ ਮਾਂ ਦਾ ਵਿਰਲਾਪ ਦੇ ਨਾਲ ਸੀਨਾ, ਬੇਹੱਦ ਭਾਵੁਕ ਤਸਵੀਰਾਂ। ਸੋਚਿਆ ਨਹੀਂ ਸੀਗਾ ਕਿ ਹਰਮਨ ਸਿੱਧੂ ਦੇ ਕੋਲੇ ਅਕਸਰ ਸਾਡੀ ਕਈ ਵਾਰ ਇੰਟਰਵਿਊ ਕਰਨ ਲਈ ਵੀ ਗੱਲ ਚੱਲੀ, ਪਰ ਪਤਾ ਨਹੀਂ ਸੀ ਕਿ ਇਸ ਹਾਲਾਤ ਦੇ ਵਿੱਚ ਉਸ ਨੂੰ ਲੈ ਕੇ ਆਉਣਾ ਪਊਗਾ। ਤਾਂ ਪਰਿਵਾਰ ਤਾਂ ਬੇਹੱਦ ਔਖਾ ਵੇਲਾ। ਲਗਾਤਾਰ ਤਸਵੀਰਾਂ ਤੁਹਾਨੂੰ Daily Post Punjabi ਦੇ ਜ਼ਰੀਏ ਦਿਖਾਉਂਦੇ ਰਵਾਂਗੇ।